ਕਲਯੁੱਗ ਖਤਮ ਹੋਣ ਵਾਲਾ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਸਤਯੁਗ ਸ਼ੁਰੂ ਹੋ ਜਾਵੇਗਾ। ਇਹ ਬੇਨਤੀਆਂ ਆਪ ਜੀ ਨਾਲ ਆਪਾਂ ਸਾਂਝੀਆਂ ਕਰਾਂਗੇ। ਹੁਣ ਸਿਰਫ ਕਲਯੁੱਗ ਖਤਮ ਹੋਣ ਤੱਕ ਸਿਰਫ ਤੀਹ ਕਰੋੜ ਜਨਤਾ ਹੀ ਬਾਕੀ ਰਹੇਗੀ। ਕੀ ਇਸ ਦੀ ਸੱਚਾਈ ਹੈ? Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਕਲਯੁੱਗ ਜਿਹੜਾ ਹੈ ਸਾਧ ਸੰਗਤ, ਉਹ ਖਤਮ ਹੋਣ ਜਾ ਰਿਹਾ ਹੈ। ਉਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਸਿੱਖਣ ਵਾਲੀਆਂ ਨੇ। ਗੁਰਮੁਖ ਪਿਆਰਿਓ, ਮੈਂ ਇੱਕ ਬੇਨਤੀ ਆਪ ਜੀ ਨਾਲ ਜ਼ਰੂਰ ਸਾਂਝੀ ਕਰ ਦੇਵਾਂ, ਕਿਉਂਕਿ ਕਲਯੁੱਗ ਖਤਮ ਹੋਣ ਜਾ ਰਿਹਾ ਹੈ। ਕਲਯੁੱਗ ਦੀ ਉਮਰ ਜਿਹੜੀ ਹੈ ਉਹ ਭਾਵੇਂ ਬਹੁਤ ਜ਼ਿਆਦਾ ਵੱਡੀ ਸੀ, ਚਾਰ ਲੱਖ ਬੱਤੀ ਹਜ਼ਾਰ ਤੋਂ ਘੱਟ ਕੇ ਪੰਜ ਹਜ਼ਾਰ ਸਾਲ ਹੀ ਇਸ ਦੀ ਉਮਰ ਰਹਿ ਗਈ ਸੀ, ਜੋ ਕਿ ਹੁਣ ਪੂਰੀ ਹੋਣ ਜਾ ਰਹੀ ਆ। ਭਾਵ ਦੋ ਹਜ਼ਾਰ ਸਤਾਈ ਦੇ ਵਿੱਚ ਕਹਿੰਦੇ ਕਲਯੁੱਗ ਖਤਮ ਹੋ ਰਿਹਾ, ਮੰਨਿਆ ਜਾ ਰਿਹਾ, ਇਹ ਕਿਹਾ ਜਾ ਰਿਹਾ ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਲਯੁੱਗ ਖਤਮ ਹੈ ਔਰ ਉਸ ਤੋਂ ਬਾਅਦ ਫਿਰ ਸਤਯੁੱਗ ਦੀ ਸਥਾਪਨਾ ਹੋਵੇਗੀ। ਤੀਹ ਕਰੋੜ ਜਨਤਾ ਹੀ ਜਿਹੜੀ ਹੈ ਉਹ ਰਹਿ ਜਾਏਗੀ। ਜਿਵੇਂ ਹੁਣ ਤੀਹ ਕਰੋੜ ਅੱਸੀ ਲੱਖ ਹੈ ਤਾਂ ਉੱਪਰਲੇ ਉੱਡ ਜਾਣਗੇ ਤੇ ਤੀਹ ਉਹ ਬਚਣਗੇ। ਉਹ ਕਿਹੜੇ? ਜਿਹੜੇ ਭਜਨ ਬੰਦਗੀ ਵਾਲੇ ਹੋਣਗੇ, ਜਿਹੜੇ ਸੇਵਾ ਸਿਮਰਨ ਵਾਲੇ ਹੋਣਗੇ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਵਾਲੇ ਨਾਮ ਨਾਲ ਜੁੜੇ ਹੋਏ ਹੋਣਗੇ, ਉਹੀ ਬਚਣਗੇ। ਬਾਕੀਆਂ ਦਾ ਖਾਤਮਾ ਜਿਹੜਾ ਹੈ ਉਹ ਤੈਅ ਹੈ। ਪਿਆਰਿਓ, ਇਸ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ। ਆਪਾਂ ਕਿੰਨੀ ਵਾਰ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਸਤਿਗੁਰ ਕਹਿੰਦੇ ਨੇ, ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਸਤਿਗੁਰੂ ਕਹਿੰਦੇ ਉਹ ਡੁੱਬ ਗਏ ਜਿਨ੍ਹਾਂ ਦੇ ਸਿਰ ਵਿਕਾਰਾਂ ਦੇ ਭਾਰ ਹੋ ਗਏ। ਕਹਿੰਦੇ ਉਹ ਤਰ ਗਏ ਜਿਹੜੇ ਸਤਿਗੁਰੂ ਦੇ ਨਾਮ ਨਾਲ ਜੁੜੇ ਹੋਏ ਸਨ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਨਾਲ ਜੁੜੇ ਹੋਏ ਸੀ, ਕਹਿੰਦੇ ਉਹ ਤਰ ਗਏ, ਬਾਕੀ ਡੁੱਬ ਗਏ। ਉਹਦਾ ਕਾਰਨ ਕੀ ਸੀ? ਉਹ ਡੁੱਬੇ ਜਿਹੜੇ ਵਹਿਮਾਂ ਭਰਮਾਂ ਦੇ ਵਿੱਚ ਖਚਤ ਸੀ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਤੋਂ ਦੂਰੀ ਬਣਾ ਕੇ ਰੱਖੀ ਹੋਈ ਸੀ ਜਿਨ੍ਹਾਂ ਲੋਕਾਂ ਨੇ, ਉਹ ਡੁੱਬ ਗਏ। ਹੁਣ ਇੱਥੇ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਪਾਤਸ਼ਾਹ ਕਹਿੰਦੇ, ਜਿਨੀ ਪੁਰਖੀ ਸਤਿਗੁਰ ਨਾ ਸੇਵਿਓ ਸੇ ਦੁਖੀਏ ਜੁਗ ਚਾਰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਜਿਹੜੀ ਗੱਲ ਸਪਸ਼ਟ ਕਰ ਦਿੱਤੀ, ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਦੱਸੀ ਸੇਵਾ ਨਹੀਂ ਕੀਤੀ, ਉਹ ਚੌਹਾਂ ਯੁੱਗਾਂ ਦੇ ਵਿੱਚ ਦੁਖੀ ਰਹਿੰਦੇ ਨੇ। ਭਾਵ ਯੁੱਗ ਕੋਈ ਵੀ ਹੋਵੇ, ਗੁਰੂ ਦੀ ਸ਼ਰਨ ਤੋਂ ਬਿਨਾਂ ਦੁੱਖ ਹੀ ਹੈ। ਪਿਆਰਿਓ, ਉਹ ਦੁਖੀ ਹੀ ਹੈ। ਨਾਲ ਇੱਕ ਬੇਨਤੀ ਹੋਰ, ਆਪ ਜੀ ਨੂੰ ਇਹ ਗੱਲ ਜਿਹੜੀ ਹੈ ਜ਼ਰੂਰ ਪਤਾ ਹੋਏਗੀ, ਕਿਉਂਕਿ ਗੁਰੂ ਦਾ ਜਿਹੜਾ ਨਾਮ ਹੈ, ਸਤਿਗੁਰੂ ਕਿਆ ਫਿਟਕਿਆ ਮੰਗ ਥੱਕੇ ਸੰਸਾਰ। ਗੁਰੂ ਵੱਲੋਂ ਬੇਮੁਖ ਮਨੁੱਖ ਜਗਤ ਵਿੱਚ ਮੰਗਦੇ ਫਿਰਦੇ ਨੇ, ਭਾਵ ਮਾਇਆ ਦੀ ਖਾਤਰ ਭਟਕਦੇ ਫਿਰਦੇ ਨੇ। ਭਾਵ ਜਿਹੜੇ ਗੁਰੂ ਨਾਲ ਜੁੜ ਗਏ ਉਹਨਾਂ ਦੀ ਭਟਕਣਾ ਖਤਮ ਹੋ ਗਈ। ਸਤਿਗੁਰੂ ਕਹਿੰਦੇ ਨੇ, ਸੱਚਾ ਸ਼ਬਦ ਨ ਸੇਵਿਓ ਸਭ ਕਾਜ ਸਵਾਰਨ ਹਾਰ। ਉਹ ਬੰਦੇ ਉਸ ਅਟਲ ਗੁਰੂ ਸ਼ਬਦ ਨੂੰ ਨਹੀਂ ਸਿਮਰਦੇ ਜੋ ਸਾਰੇ ਕੰਮ ਸਵਾਰਨ ਦੇ ਸਮਰੱਥ ਹੈ। ਪਿਆਰਿਓ, ਪਾਤਸ਼ਾਹ ਕਹਿੰਦੇ ਨੇ, ਮਨ ਮੇਰੇ ਸਦਾ ਹਰ ਵੇਖ ਹਦੂਰ। ਮਨ ਮੇਰੇ ਪਰਮਾਤਮਾ ਨੂੰ ਸਦਾ ਆਪਣੇ ਅੰਗ ਸੰਗ ਵੇਖ। ਜਨਮ ਮਰਨ ਦੁਖ ਪਰਹਰੈ ਸ਼ਬਦ ਰਹਿਆ ਭਰਪੂਰ। ਜਨਮ ਮਰਨ ਦਾ ਦੁੱਖ ਦੂਰ ਕਰ ਦਿੰਦਾ ਹੈ ਪਰਮਾਤਮਾ। ਸ਼ਬਦ ਦੇ ਵਿੱਚ ਭਰਪੂਰ ਉਹ ਵਸ ਰਿਹਾ ਹੈ। ਤੂੰ ਗੁਰੂ ਸ਼ਬਦ ਦੇ ਨਾਲ ਜੁੜ, ਅੰਦਰ ਉਹਨੂੰ ਧਾਰਨ ਕਰ, ਆਪਣੇ ਗੁਰੂ ਤੇ ਭਰੋਸਾ ਕਰ ਭਲਿਆ, ਜੇ ਤੂੰ ਜਨਮ ਮਰਨ ਦੇ ਗੇੜ ਵਿੱਚੋਂ ਨਿਕਲਣਾ ਚਾਹੁੰਦਾ ਹੈ। ਪਿਆਰਿਓ, ਬੇਨਤੀ ਕਰਾਂ, ਅੱਜ ਕਹਿੰਦੇ ਕਲਯੁੱਗ ਜਿਹੜਾ ਤੇ ਆ ਸੰਸਾਰ ਦੀ ਮੋਹ ਮਾਇਆ ਦੇ ਵਿੱਚ ਫਸ ਗਿਆ, ਸਮਝ ਲਓ ਉਹਦੇ ਲਈ ਕਲਯੁੱਗ ਹੈ, ਤੇ ਜਿਹੜਾ ਇਹਨਾਂ ਚੀਜ਼ਾਂ ਚੋਂ ਨਿਕਲਿਆ ਆ ਉਹਦੇ ਲਈ ਸਤਯੁਗ ਹੈ। ਵੈਸੇ ਮੰਨਿਆ ਜਾਂਦਾ ਹੈ ਕਿ ਕਲਯੁੱਗ ਜਿਹੜਾ ਹੈ ਉਹ ਖਤਮ ਹੋ ਰਿਹਾ ਸਤਾਈ ਦੇ ਵਿੱਚ, ਸਤਾਈ ਤੋਂ ਬਾਅਦ ਸਤਯੁਗ ਦੀ ਆਰੰਭਤਾ ਹੋ ਜਾਵੇਗੀ। ਉਸ ਵਕਤ ਉਹਨਾਂ ਲੋਕਾਂ ਦੀ ਛਾਂਟੀ ਹੋਵੇਗੀ, ਪਰਮਾਤਮਾ ਉਹਨਾਂ ਲੋਕਾਂ ਦੇ ਉੱਤੇ ਜਿਹੜਾ ਹੈ ਇੱਕ ਛਾਂਟੀ ਬਣਾਏਗਾ ਜਿਹੜੇ ਅਧਰਮੀ ਨੇ, ਗੁਰੂ ਤੋਂ ਟੁੱਟੇ ਹੋਏ ਨੇ, ਜਿਨ੍ਹਾਂ ਨੇ ਕਦੇ ਅ ਦਇਆ ਭਰੋਸਾ ਐਸਾ ਕੋਈ ਕਰਮ ਕੀਤਾ ਹੀ ਨਹੀਂ, ਚੰਗੇ ਕਰਮ ਕੀਤੇ ਹੀ ਨਹੀਂ, ਉਹਨਾਂ ਲੋਕਾਂ ਦਾ ਖਾਤਮਾ। ਤੇ ਜਿਹੜੇ ਲੋਕਾਂ ਨੇ ਗੁਰੂ ਨਾਲ ਜੁੜ ਕੇ ਚੰਗੇ ਕਾਰਜ ਕੀਤੇ ਨੇ, ਆਪਣੇ ਆਪ ਨੂੰ ਗੁਰੂ ਨਾਲ ਜੋੜਿਆ ਤੇ ਹੋਰਾਂ ਨੂੰ ਜੋੜਿਆ, ਜੋ ਆਪ ਜਪੈ ਅਵਰੈ ਨਾਮ ਜਪਾਵੈ, ਜਿਨ੍ਹਾਂ ਨੇ ਆਪ ਵੀ ਜੁੜੇ, ਗੁਰੂ ਨਾਲ ਨਾਮ ਸਿਮਰਿਆ, ਹੋਰਾਂ ਨੂੰ ਜੋੜਿਆ, ਉਹਨਾਂ ਤੋਂ ਵੀ ਗੁਰੂ ਦਾ ਨਾਮ ਜਪਾਇਆ, ਉਹ ਬਚਣਗੇ, ਬਾਕੀ ਸਾਰਿਆਂ ਦਾ ਇੱਥੇ ਸਫਾਇਆ ਹੋ ਜਾਣਾ। ਇਸ ਗੱਲ ਦੀ ਪ੍ਰੋਪਰ ਪੂਰੀ ਗਰੰਟੀ ਹੈ ਪਿਆਰਿਓ, ਕਿਉਂਕਿ ਕਲਯੁੱਗ ਦੇ ਵਿੱਚ ਜਿਹੜਾ ਗੁਰੂ ਦੇ ਨਾਮ ਤੋਂ ਦੂਰ ਹੋ ਗਿਆ। ਹੁਣ ਅਸਲ ਦੇ ਵਿੱਚ ਕਾਰਨ ਕੀ, ਆਹ ਜਿਹੜਾ ਸਮਾਂ ਹੈ ਨਾ, ਕੋਈ ਇੱਥੇ ਜਿਸਮਾਂ ਦੀ ਭੁੱਖ ਲੈ ਕੇ ਫਿਰਦਾ, ਕੋਈ ਪੈਸੇ ਦੀ ਭੁੱਖ ਲੈ ਕੇ ਫਿਰਦਾ, ਸਾਧ ਸੰਗਤ ਕੋਈ ਇੱਥੇ ਠੱਗੀਆਂ ਠੂਰੀਆਂ ਕਰਨ ਵੱਲ ਧਿਆਨ ਰੱਖਦਾ, ਕੋਈ ਗੁਰੂ ਘਰ ਆ ਕੇ ਜੋੜੇ ਚੱਕਣ ਤੱਕ ਧਿਆਨ ਰੱਖਦਾ, ਕੋਈ ਕੁਝ ਕੋਈ ਕੁਝ, ਪਰ ਸੇਵਾ ਵੱਲ ਕਿਸੇ ਦਾ ਧਿਆਨ ਨਹੀਂ, ਸਿਮਰਨ ਵੱਲ ਕਿਸੇ ਦਾ ਧਿਆਨ ਨਹੀਂ। ਲੰਗਰਾਂ ਦੇ ਵਿੱਚ ਉਹ ਵੇਖੋ ਭੀੜ ਬਹੁਤ ਜ਼ਿਆਦਾ ਹੁੰਦੀ ਹੈ, ਪਰ ਗੁਰੂ ਕੇ ਦਰਬਾਰ ਵਿੱਚ ਭੀੜ ਕਦੀ ਨਹੀਂ ਹੁੰਦੀ। ਸਾਧ ਸੰਗਤ ਖਾਣ ਵਾਲਿਆਂ ਦੀ ਗਿਣਤੀ ਜ਼ਿਆਦਾ ਹੈ। ਕਹਿਣ ਤੋਂ ਭਾਵ ਜਿਨ੍ਹਾਂ ਨੂੰ ਮਨ ਤਨ ਕਰਕੇ ਭੁੱਖ ਲੱਗੀ ਹੈ ਉਹ ਜ਼ਿਆਦੇ ਨੇ, ਜਿਨ੍ਹਾਂ ਨੂੰ ਮਨ ਕਰਕੇ ਹੈ ਉਹ ਥੋੜ੍ਹੇ ਨੇ। ਹੁਣ ਇੱਥੇ ਗੱਲ ਮਨ ਦੇ ਭੁੱਖ ਦੀ ਹੈ। ਸਤਿਗੁਰ ਕਹਿੰਦੇ ਨੇ ਮਨ ਦਾ ਭੁੱਖਾ ਕੇਵਲ ਗੁਰੂ ਰਜਾ ਸਕਦਾ, ਹੋਰ ਕਿਸੇ ਕੋਲੇ ਤਾਕਤ ਨਹੀਂ, ਹੋਰ ਕਿਸੇ ਕੋਲੇ ਸਮਰੱਥਾ ਨਹੀਂ। ਸ਼ਬਦ ਗੁਰੂ ਦੇ ਵਿੱਚ ਉਹ ਤਾਕਤ ਹੈ।
ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਪੁਰਖ ਨ ਮੰਨਿਓ ਸ਼ਬਦ ਨ ਲੱਗੋ ਪਿਆਰ। ਮਨੁੱਖਾਂ ਨੇ, ਜਿਨ੍ਹਾਂ ਮਨੁੱਖਾਂ ਨੇ ਸਤਿਗੁਰੂ ਨੂੰ ਆਪਣਾ ਜੀਵਨ ਰਾਹਬਰ ਨਹੀਂ ਮੰਨਿਆ, ਜਿਨ੍ਹਾਂ ਦਾ ਗੁਰੂ ਦੇ ਸ਼ਬਦ ਵਿੱਚ ਪਿਆਰ ਹੀ ਨਹੀਂ ਬਣਿਆ, ਇਸ਼ਨਾਨ ਦਾਨ ਜੇਤਾ ਕਰਹਿ ਦੂਜੈ ਭਾਏ ਖੁਆਰ। ਉਹ ਜਿਤਨਾ ਵੀ ਤੀਰਥ ਇਸ਼ਨਾਨ ਕਰਦੇ ਨੇ, ਜਿਤਨਾ ਵੀ ਦਾਨ ਪੁੰਨ ਕਰਦੇ ਨੇ, ਮਾਇਆ ਦੇ ਪਿਆਰ ਦੇ ਕਾਰਨ ਉਹ ਸਾਰਾ ਉਹਨਾਂ ਨੂੰ ਖੁਆਰ ਹੀ ਕਰਦਾ ਹੈ। ਤੇ ਸਤਿਗੁਰੂ ਕਹਿੰਦੇ ਇੱਕ ਗੱਲ ਹੋਰ ਕਰ ਦਿੱਤੀ, ਹਰ ਜੀਉ ਆਪਣੀ ਕਿਰਪਾ ਕਰੇ ਤਾ ਲਾਗੈ ਨਾਮ ਪਿਆਰ। ਜਦੋਂ ਪਰਮਾਤਮਾ ਆਪ ਆਪਣੀ ਮਿਹਰ ਕਰਦਾ ਹੈ, ਉਦੋਂ ਹੀ ਜੀਵ ਦਾ ਉਹਦੇ ਨਾਲ ਪਿਆਰ ਬਣਾਉ- ਬਣਦਾ ਹੈ। ਇਸ ਕਰਕੇ ਗੁਰੂ ਅੱਗੇ ਅਰਦਾਸ ਕਰਿਆ ਕਰੀਏ। ਸਤਿਗੁਰੂ, ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਨਾ, ਗੁਰੂ ਨਾਨਕ ਸਾਹਿਬ ਨੇ ਇੱਕੋ ਹੀ ਗੱਲ ਨਿਬੇੜਤੀ। ਪਾਤਸ਼ਾਹ ਕਹਿੰਦੇ ਨੇ, ਆਖਾਂ ਜੀਵਾਂ ਵਿਸਰੈ ਮਰ ਜਾਓ। ਸਤਿਗੁਰੂ, ਜੇ ਮੈਂ ਤੈਨੂੰ ਯਾਦ ਕਰ ਰਿਹਾ, ਮੈਨੂੰ ਲੱਗਦਾ ਵੀ ਮੈਂ ਜਿਵੇਂ ਬਹੁਤ ਸਾਰਾ ਕੁਝ ਪ੍ਰਾਪਤ ਕਰ ਲਿਆ, ਮੈਂ ਜੀਵਤ ਹਾਂ। ਤੇ ਵਿਸਰ ਵਿਸਰੈ ਮਰ ਜਾਓ, ਭਾਵ ਜਦੋਂ ਤੇਰੀ ਯਾਦ ਵਿਸਰ ਜਾਂਦੀ ਹੈ, ਮੈਂ ਤੇਰੇ ਤੋਂ ਦੂਰ ਹੋ ਜਾਂਦਾ ਤੇ ਮੈਨੂੰ ਲੱਗਦਾ ਵੀ ਮੈਂ ਮੇਰੀ ਮੌਤ ਹੋ ਚੁੱਕੀ ਹੈ, ਮੈਂ ਮਰ ਚੁੱਕਿਆ ਹਾਂ। ਹੁਣ ਗੱਲ ਸਪਸ਼ਟ ਹੋ ਗਈ ਕਿ ਸਤਿਗੁਰੂ, ਜਦੋਂ ਤੇ ਮੈਂ ਤੈਨੂੰ ਯਾਦ ਕਰ ਰਿਹਾ, ਮੈਨੂੰ ਲੱਗਦਾ ਹੈ ਕਿ ਮੈਂ ਜੀਵਤ ਹਾਂ, ਤੇ ਜਦੋਂ ਤੇਰੀ ਯਾਦ ਵਿਸਰ ਜਾਂਦੀ ਹੈ, ਮੈਨੂੰ ਲੱਗਦਾ ਵੀ ਮੈਂ ਮਰ ਗਿਆ ਹਾਂ। ਐਸਾ ਬਣਨਾ ਪਏਗਾ। ਜਦੋਂ ਗੁਰੂ ਦੇ ਨਾਲ ਜੁੜੇ ਹੋਏ ਹਾਂ, ਸਤਿਗੁਰ ਦੇ ਭਾਣੇ ਅੰਦਰ ਆਪਾਂ ਚੱਲ ਰਹੇ ਹਾਂ, ਤੇ ਸਮਝ ਲਓ ਅਸੀਂ ਸਤਯੁਗ ਦੇ ਵਿੱਚ ਹਾਂ। ਜਿੱਦਣ ਉਹਦੇ ਨਾਮ ਤੋਂ ਵਿਛੜੇ ਖੁੰਝੇ, ਉਹਦੇ ਤੋਂ ਪਾਸੇ ਹੋ ਕੇ ਆਪਾਂ ਕਾਰਜ ਕਰਨੇ ਸ਼ੁਰੂ ਕਰ ਦਿੱਤੇ ਤੇ ਸਾਧ ਸੰਗਤ, ਉਹੀ ਕਲਯੁਗ ਹੈ। ਸਤਿਗੁਰ ਕਹਿੰਦੇ ਨੇ, ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛੁਪਾਵੈ। ਸਤਿਗੁਰ ਕਹਿੰਦੇ ਤੂੰ ਅੱਗੇ ਵੇਖੇਗਾ ਪਿੱਛੇ ਵੇਖੇਗਾ, ਮੈਨੂੰ ਕੋਈ ਵੇਖ ਤਾਂ ਨਹੀਂ ਰਿਹਾ, ਪਰ ਉਸ ਗੁਰੂ ਤੋਂ ਕਿਵੇਂ ਛੁਪਾਵੇਂਗਾ, ਉਹ ਤੇ ਸਭ ਕੁਛ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮੈਂ ਬੇਨਤੀ ਕਰ ਰਿਹਾ, ਕਲਯੁੱਗ ਦੇ ਇਹਨਾਂ ਪ੍ਰਭਾਵਾਂ ਤੋਂ ਬਚ ਕੇ ਆਪਾਂ ਸਤਯੁਗ ਦੀਆਂ ਉਹਨਾਂ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰਿਓ, ਉੱਥੋਂ ਤੱਕ ਲੈ ਕੇ ਚੱਲਿਓ, ਉੱਥੇ ਤੱਕ ਤੁਸੀਂ ਲੈ ਕੇ ਜਾਣਾ, ਤੁਹਾਡੀ ਕਿਰਪਾ ਨਾਲ ਉੱਥੇ ਤੱਕ ਪਹੁੰਚਣਾ। ਸਤਿਗੁਰੂ ਐਸੀ ਕਿਰਪਾ ਕਰਿਓ, ਸਤਿਗੁਰੂ ਆਪ ਜੀ ਰਹਿਮਤ ਕਰਿਓ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਸਭ ਨੂੰ ਸੱਚੇ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰਿਓ, ਐਸੀ ਅਰਦਾਸ ਕਰਿਆ ਕਰੋ ਗੁਰੂ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।